ਨਰਕ ਸੁਰਗ ਅਵਤਾਰ। ਮਾਇਆ ਧੰਦਿਆਂ ਸੋਧਤ ਸੋਧਤ ਸੋ ਤਤ ਵਿਚਾਰਿਆ। ਨਾਮ ਬਿਨਾ ਸੁਖ ਨਾਹੀ, ਸਰ ਪਰਹਾਰਿਆ। ਆਵੈ ਜਾਹੇ ਅਨੇਕ, ਮਰ ਮਰ ਜਨਮ ਤੇ। ਬਿਨ ਬੂਝੇ ਸਭ ਬਾਦ, ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ, ਤਨ ਸਾਧੂ ਸੰਗ ਭਇਆ। ਅੰਮ੍ਰਿਤ ਹਰ ਕਾ ਨਾਮ, ਤਿੰਨੀ ਜਣੀ ਜਪ ਲਿਆ। ਖੋਜੇ ਕੋਟ ਅਸੰਖ, ਬਹੁਤ ਅਨੰਤ ਕੇ। ਜਿਸ ਬੁਝਾਏ ਆਪ, ਨੇੜਾ ਤਿਸ ਹੇ। ਵਿਸਰ ਨਾਹੀ ਦਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਿਸਰ ਨਾਹੀ ਦਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਗਰੀਬ ਨਿਵਾਜ, ਪਤਿਤ ਪਾਵਨ, ਭਗਤ ਵੱਛਲ, ਕਿਰਪਾ ਨਿਧਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਰਹਿਮਤ, ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ, ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਸਾਧ ਸੰਗਤ ਜੀ, ਹੁਣ ਕੁਝ ਸਮਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਦੇ ਸ੍ਰੀ ਮੁਖ ਵਾਕ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰ ਕਰੀਏ। ਆਪ ਜੀ ਨੇ ਸਾਰਿਆਂ ਨੇ ਸਾਧ ਸੰਗਤ ਜੀ ਸੁਣਿਆ ਕਿ ਅੱਜ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਹੈ ਤੇ ਨਾਲ ਉਹ ਮਹਾਂਪੁਰਖ ਬਾਬਾ ਬੁੱਢਾ ਜੀ, ਉਹਨਾਂ ਦਾ ਵੀ ਜੋ ਜਨਮ ਦਿਹਾੜਾ ਹੈ। ਚਲੋ ਆਪਾਂ ਸਾਧ ਸੰਗਤ ਜੀ ਕਹਿਣਾ ਪੈਂਦਾ ਹੈ, ਪਰ ਜਿਹੜੇ ਰੱਬ ਦੇ ਪਿਆਰੇ ਨੇ ਉਹ ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਸੰਸਾਰ ਦੇ ਉੱਤੇ ਪਰਉਪਕਾਰ ਕਰਨ ਵਾਸਤੇ ਆਉਂਦੇ ਆ, ਜੰਮਣ ਮਰਨ ਦੇ ਗੇੜੇ ਤੋਂ ਰਹਿਤ ਹੁੰਦੇ। ਸੋ ਜੇ ਆਉਂਦੇ ਆ ਪਰਮੇਸ਼ਰ ਦੇ ਹੁਕਮ ਅੰਦਰ ਸੰਸਾਰ ਦੇ ਜੀਵਾਂ ਦਾ ਭਲਾ ਕਰਨ ਵਾਸਤੇ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਮਹਾਂਪੁਰਖ, ਜਿਹੜੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਸੇਵਾਦਾਰ ਵਜ਼ੀਰ ਸਨ, ਸੋ ਵੱਡੀ ਸੇਵਾ ਉਹਨਾਂ ਦੀ ਮਹਾਂਪੁਰਖਾਂ ਦੀ ਹੈ। ਆਓ ਉਹਨਾਂ ਦਾ ਜਨਮ ਦਿਨ ਵੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਹਰ ਹੁਕਮ ਨੂੰ ਮੰਨਣਾ ਕੀਤਾ ਹੈ, ਜਿਨ੍ਹਾਂ ਦੇ ਕੀਤੇ ਹੋਏ ਜ਼ਬਾਨ ਤੋਂ ਬਚਨ ਪੂਰੇ ਹੁੰਦੇ ਆ, ਸੋ ਉਹਨਾਂ ਦਾ ਜਨਮ ਦਿਹਾੜਾ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਨੰਦੇੜ ਦੀ ਧਰਤੀ ਤੇ ਹਜ਼ੂਰ ਸਾਹਿਬ ਆਪ ਜੀ ਨੇ ਇਹ ਸੰਸਾਰ ਨੂੰ ਤਾਰਨ ਵਾਸਤੇ ਸਦਾ ਵਾਸਤੇ ਹੀ ਗੁਰਤਾ ਗੱਦੀ ਗੁਰ ਸ਼ਬਦ ਨੂੰ ਦੇ ਕਰਕੇ ਆਪ ਜੀ ਇਤਿਹਾਸ ਦੇ ਵਿੱਚ ਲਿਖਿਆ, ਜਿਸ ਸਮੇਂ ਆਪ ਜੀ ਜੋਤੀ ਜੋਤ ਸੱਚਖੰਡ ਜਾਣ ਲੱਗੇ, ਸਮਾਉਣ ਲੱਗੇ ਆ, ਗੁਰੂ ਕੇ ਸਿੱਖਾਂ ਨੂੰ ਹੁਕਮ ਕੀਤਾ, ਭਾਈ ਕਨਾਤ ਤਿਆਰ ਕਰੋ, ਸਾਡਾ ਸਮਾਂ ਨੇੜੇ ਆਇਆ। ਉਹ ਕਨਾਤ ਤਿਆਰ ਕੀਤੀ, ਵਿੱਚ ਅੰਗੀਠਾ ਤਿਆਰ ਕੀਤਾ। ਜਦੋਂ ਇਸ ਗੱਲ ਦਾ ਗੁਰੂ ਕੇ ਸਿੱਖਾਂ ਨੂੰ ਪਤਾ ਲੱਗਿਆ ਤੇ ਬਹੁਤ ਹੀ ਵੈਰਾਗ ਦੇ ਵਿੱਚ ਨੇ ਗੁਰੂ ਕੇ ਪਿਆਰੇ, ਜਿਹੜੇ ਜਾਨ ਤੋਂ ਪਿਆਰੇ, ਜਿਹੜੇ ਜਿਨ੍ਹਾਂ ਨੇ ਸਾਰਾ ਸਾਰਾ ਜੀਵਨ ਹੀ ਗੁਰੂ ਦੇ ਲੇਖੇ ਲਾ ਦਿੱਤਾ, ਬੜੇ ਵੈਰਾਗ ਦੇ ਵਿੱਚ ਨੇ ਤੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਪਹਿਲੇ ਸਰੂਪ ਤੋਂ ਲੈ ਕਰਕੇ ਆਪ ਜੀ ਤੱਕ ਸਤਿਗੁਰੂ ਜੀ ਕਿਰਪਾ ਕਰਦੇ ਸੀ ਗੁਰੂ ਕੇ ਸਿੱਖਾਂ ਨੂੰ, ਜਦੋਂ ਜਾਮਾ ਆਪ ਜੀ ਬਦਲਦੇ ਸਨ, ਲੜ ਲਾ ਕੇ ਜਾਂਦੇ ਸੀ, ਪਰ ਹੁਣ ਆਪ ਜੀ ਜਾ ਰਹੇ ਹੋ ਇੱਥੋਂ ਸਰੀਰਕ ਤੌਰ ਤੇ, ਤੇ ਮਹਾਰਾਜ ਸਾਨੂੰ ਕਿਹਦੇ ਲੜ ਲਾ ਕੇ ਜਾ ਰਹੇ ਹੋ? ਉਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਗੁਰੂ ਕੇ ਸਿੱਖਾਂ ਨੂੰ, ਜਿਸ ਵਿੱਚ ਭਾਈ ਹਰ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਹੋਰ ਗੁਰੂ ਕੇ ਤਿੰਨ ਸਿੱਖ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਜੀ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜੇ ਕਰਕੇ ਆਪ ਪਰਿਕਰਮਾ ਕੀਤੀਆਂ। ਪਰਿਕਰਮਾ ਪੰਜ ਕਰਕੇ ਨਾਰੀਅਲ ਪੰਜ ਪੈਸੇ ਮੱਥਾ ਟੇਕਿਆ ਤੇ ਨਾਲ ਫਿਰ ਇਹ ਬਚਨ ਜਿਹੜਾ ਆਪਾਂ ਰੋਜ਼ਾਨਾ ਹੀ ਅਰਦਾਸ ਤੋਂ ਉਪਰੰਤ ਪੜ੍ਹਦੇ ਹਾਂ, ਦੋਹਰਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮੇ ਲੇਹ। ਇਹ ਦੋਹਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਲੇ ਕਈ ਵਿਦਵਾਨਾਂ ਨੇ ਲਿਖਿਆ, ਗਿਆਨੀ ਗਿਆਨ ਸਿੰਘ ਨੇ ਲਿਖਿਆ, ਕਿਸੇ ਕੋਈ ਕਹਿੰਦਾ ਕਿ ਗਿਆਨੀ ਸੰਤੋਖ ਸਿੰਘ ਨੇ ਲਿਖੇ ਹੋਏ ਆ। ਨਹੀਂ ਸਾਧ ਸੰਗਤ ਜੀ, ਇਹ ਦੋਹਰੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਉਚਾਰੇ ਹੋਏ ਨੇ। ਉਸ ਸਮੇਂ ਜਦੋਂ ਗੁਰਤਾ ਗੱਦੀ ਦੇਣ ਲੱਗਿਆ, ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖ ਤੋਂ ਇਹ ਬਚਨ ਉਚਾਰਨ ਕੀਤੇ ਆ ਤੇ ਬਚਨ ਕੀਤੇ ਗੁਰੂ ਕੇ ਸਿੱਖਾਂ ਨੂੰ, ਗੁਰੂ ਕੇ ਸਿੱਖੋ, ਕਹਿੰਦੇ ਜਦੋਂ ਵੀ ਤੁਸੀਂ ਸਾਡੇ ਨਾਲ ਕੋਈ ਬਚਨ ਕਰਨਾ, ਸਾਡੇ ਨਾਲ ਕੋਈ ਗੱਲਬਾਤ ਕਰਨੀ ਆ ਨਾ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਸਾਡੇ ਨਾਲ ਤੁਹਾਡੀਆਂ ਗੱਲਾਂ ਹੋਣਗੀਆਂ। ਜਦੋਂ ਤੁਸੀਂ ਕੋਈ ਕਾਰਜ ਕਰਨਾ ਨਾ, ਉਦੋਂ ਗੁਰੂ ਅੱਗੇ ਅਰਦਾਸ ਕਰਿਓ, ਬੇਨਤੀ ਕਰਿਓ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਤੇ ਤੁਹਾਡੇ ਜਿਹੜੇ ਕਾਰਜ ਆ ਗੁਰੂ ਗ੍ਰੰਥ ਸਾਹਿਬ ਜੀ ਇਹ ਰਾਸ ਕਰਨਗੇ, ਤੁਹਾਡੇ ਕਾਰਜ ਸਵਾਰਨਗੇ।
ਤੇ ਉਹ ਗੁਰੂ ਕੇ ਪਿਆਰੇ ਗੁਰਮੁਖ ਜਨ ਜਿਹੜੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਹੁਕਮ ਨੂੰ ਮੰਨ ਕਰਕੇ ਅੱਜ ਵੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖਦੇ ਆ, ਸਤਿਗੁਰੂ ਜੀ ਉਹਨਾਂ ਦੇ ਕਾਰਜ ਕਰਦੇ ਆ। ਤੇ ਪ੍ਰਗਟ ਗੁਰਾਂ ਕੀ ਦੇਹ ਕੀ ਹੈ, ਜਿਵੇਂ ਇੱਕ ਦੇਹ ਤੋਂ ਬਚਨ ਸੁਣੀਦੇ ਆ ਨਾ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੀ ਦੇਹ ਇਹ ਹੈ ਗੁਰੂ ਗ੍ਰੰਥ ਸਾਹਿਬ ਜੀ। ਸਰੀਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਕੇ ਪੰਜਾਂ ਪਿਆਰਿਆਂ ਨੂੰ ਵੀ ਦਿੱਤੀ ਸੀ। ਸਰੀਰਕ ਤੌਰ ਤੇ ਜੇ ਆਪਾਂ ਗੁਰੂ ਮੰਨਣਾ, ਸਰੀਰਕ ਤੌਰ ਤੇ ਕਈ ਇਹ ਵੀ ਕਹਿ ਦਿੰਦੇ ਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਅਸੀਂ ਗੁਰੂ ਕੇ ਖਾਲਸੇ ਦੇ ਵਿੱਚ ਵਸਦੇ ਹਾਂ, ਪੰਜ ਸਿੰਘ ਜਿਹੜੇ ਤਿਆਰ ਬਰ ਤਿਆਰ ਨੇ ਉਹਨਾਂ ਦੇ ਦਰਸ਼ਨ ਕਰਿਓ, ਸਾਡੇ ਦਰਸ਼ਨ ਹੋਣਗੇ ਤੁਹਾਨੂੰ। ਤੇ ਜੋਤ ਜਿਹੜੀ ਸਤਿਗੁਰੂ ਸਾਹਿਬ ਜੀ ਦੀ ਗੁਰੂ ਗ੍ਰੰਥ ਸਾਹਿਬ 'ਚ ਸਤਿਗੁਰਾਂ ਨੇ ਰਖਣਾ ਕੀਤੀ ਹੈ। ਤੇ ਬਚਨ ਕੀਤੇ ਸੀ ਕਿ ਪ੍ਰਗਟ ਗੁਰਾਂ ਕੀ ਦੇਹ, ਜਿਵੇਂ ਦੇਹ ਤੋਂ ਬਚਨ ਸੁਣੀਂਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਤਰ੍ਹਾਂ ਹੀ ਬਚਨ ਸੁਣਨੇ ਆ, ਫਿਰ ਸੁਣ ਕਰਕੇ ਗੁਰੂ ਕੇ ਪਿਆਰੇ ਉਹਨਾਂ ਨੂੰ ਮੰਨਣਾ ਹੈ। ਮਹਾਰਾਜ ਸਾਹਿਬ ਜੀ ਦਾ ਇਹ ਹੁਕਮ ਹੈ। ਇੱਕ ਬੇਨਤੀ ਹੁੰਦੀ ਹੈ, ਬੇਨਤੀ ਵਾਲੇ ਸ਼ਬਦ ਵੀ ਮੇਰੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਚਾਰਨਾ ਕੀਤੇ ਹੈ। ਇੱਥੇ ਮੇਰੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਭਾਈ ਸਾਡਾ ਹੁਕਮ ਹੈ ਗੁਰੂ ਕੇ ਸਿੱਖੋ ਵੀ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਜਾਣ ਕਰਕੇ ਇਹਨੂੰ ਮੰਨਣਾ ਕਰਿਓ। ਭਾਵ ਗੁਰੂ ਦੇ ਬਚਨ ਸੁਣਨੇ, ਗੁਰੂ ਦੇ ਬਚਨ ਮੰਨਣੇ, ਇਸੇ ਤਰ੍ਹਾਂ ਹੀ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਸਤਿਗੁਰੂ ਸਾਹਿਬ ਜੀ ਦਾ ਇਹ ਹੁਕਮ ਹੈ। ਆਓ ਸਾਧ ਸੰਗਤ ਜੀ, ਆਪਾਂ ਸਤਿਗੁਰੂ ਸਾਹਿਬ ਜੀ ਦੇ ਇਹਨਾਂ ਪਾਵਨ ਬਚਨਾਂ ਨੂੰ ਸੁਣਦਿਆਂ ਮੰਨਦਿਆਂ ਜੋ ਅੱਜ ਦਾ ਪਾਵਨ ਸ਼ਬਦ ਗਰੀਬ ਨਵਾਜ਼ ਸਾਹਿਬ ਜੀ ਨੇ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਰਪਾ ਕੀਤੀ ਸੂਹੀ ਰਾਗ ਦਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਇਕਾਹਠ ਅਤੇ ਬਾਹਠ ਅੰਗ ਤੇ ਸਤਿਗੁਰੂ ਸਾਹਿਬ ਜੀ ਨੇ ਉਚਾਰ ਕਰਕੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੋ ਸ਼ਬਦੀ ਵਿਚਾਰ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਜੀ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸਤਾਈ ਸਿਮਰਤੀਆਂ, ਚਾਰ ਵੇਦ, ਚਾਰਾਂ ਵੇਦਾਂ ਨੂੰ ਲਿਖਣ ਵਾਲੇ, ਸੋ ਸਿਮਰਤੀਆਂ ਲਿਖਣ ਵਾਲੇ ਰਿਖੀ, ਪੁਰਾਣ ਪੁਰਾਣਾਂ ਨੂੰ ਲਿਖਣ ਵਾਲੇ ਤੇ ਅਠਾਰਾਂ ਪੁਰਾਣ ਪੁਕਾਰਨ, ਪੁਕਾਰ ਜਿਵੇਂ ਕਿ ਕੋਈ ਚੀਜ਼ ਪੁਕਾਰੀ ਦੀ ਹੈ ਨਾ, ਪੁਕਾਰ ਪੁਕਾਰ ਕੇ ਕਿਹਾ ਜਾਂਦਾ। ਤੇ ਪੋਥੀਆਂ ਜਿਹੜੇ ਧਾਰਮਿਕ ਪੋਥੀਆਂ ਨੇ, ਧਾਰਮਿਕ ਗ੍ਰੰਥ ਨੇ, ਪੁਕਾਰ ਪੁਕਾਰ ਕੇ ਇਹ ਗੱਲ ਕਹਿੰਦੇ ਨੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਹਿਬ ਜੀ ਕਹਿੰਦੇ ਨਾਮ ਤੋਂ ਬਿਨਾ ਜਿੰਨੀਆਂ ਵੀ ਦੁਨਿਆਵੀ ਗੱਲਾਂ ਨਾ, ਦੁਨਿਆਵੀ ਕਹਾਣੀਆਂ, ਇਹ ਸਾਰੀਆਂ ਕਹਿੰਦੇ ਕੂੜ ਹੈ, ਝੂਠੀਆਂ, ਮਨੁੱਖ ਦੀਆਂ ਆਪਣੀਆਂ ਬਣਾਈਆਂ, ਮਨੁੱਖ ਦੇ ਆਪਣੇ ਖਿਆਲ, ਆਪਣੇ ਵਿਚਾਰ, ਇਹ ਸਭ ਕੂੜੇ ਹੈ ਕਹਿੰਦੇ, ਝੂਠੇ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਹੋਛੀਆਂ ਤੁੱਛ ਹੈ ਸਾਹਿਬ ਜੀ ਕਹਿੰਦੇ। ਨਾਮ ਬਿਨਾ ਸਭ ਕੂੜ, ਨਾਮ ਤੋਂ ਬਿਨਾ ਸਾਹਿਬ ਜੀ ਕਹਿੰਦੇ ਸਭ ਕੁਝ ਕੂੜ ਹੈ। ਧੰਨ ਗੁਰੂ ਨਾਨਕ ਦੇਵ ਮੇਰੇ ਪਾਤਸ਼ਾਹ ਜੀ ਆਸਾ ਦੀ ਵਾਰ ਦੇ ਵਿੱਚ ਬਚਨ ਕਰਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸਾਰਾ ਸੰਸਾਰ ਹੀ, ਰਾਜਾ ਵੀ ਪਰਜਾ ਵੀ, ਕੂੜ ਸਭ ਸੰਸਾਰ, ਸਾਰਾ ਕੁਝ ਕੂੜਾ ਹੀ ਹੈ, ਨਾਮ ਤੋਂ ਬਿਨਾ ਕੂੜ ਹੈ ਸਾਹਿਬ ਜੀ ਕਹਿੰਦੇ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਜਿੰਨਾ ਵੀ ਮਨੁੱਖ ਆਪਣੀਆਂ ਗੱਲਾਂ ਵਿਚਾਰ ਕਰਦਾ ਨਾ, ਸਾਰੀਆਂ ਕਹਿੰਦੇ ਤੁੱਛ ਹੈ, ਹੋਛੀਆਂ ਹੈ, ਥੋਥੀਆਂ ਹੈ। ਜਿਵੇਂ ਥੋਥ ਹੁੰਦੀ ਹੈ ਨਾ, ਥੋਥ ਦੇ ਵਿੱਚ ਕੀ ਹੁੰਦਾ ਆ? ਕਣ ਹੈ। ਸਾਧ ਸੰਗਤ ਜੀ, ਕੋਈ ਲੈ ਲਈਏ, ਕਣਕ ਦਾ ਲੈ ਲਈਏ ਆਪਾਂ, ਬੀਜ ਲੈ ਲਈਏ, ਝੋਨੇ ਦਾ ਲੈ ਲਈਏ, ਉਹਦੇ ਉੱਤੇ ਉਹ ਜਦੋਂ ਥੋਥਾ ਹੋਵੇ, ਵਿੱਚ ਬੀਜ ਨਾ ਨਾ ਹੋਵੇ, ਕਣ ਨਾ ਹੋਵੇ, ਤਾਂ ਉਹਨੂੰ ਥੋਥਾ ਹੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿੰਦੇ ਨਾਮ ਤੋਂ ਬਿਨਾਂ ਜਿੰਨੀਆਂ ਵੀ ਕੂੜੀਆਂ ਸਭ ਗੱਲਾਂ ਕਹਿੰਦੇ ਤੁੱਛ ਹੈ, ਹੋਛੀਆਂ, ਥੋਥੀਆਂ ਹੈ ਜੀ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਕਹਿੰਦੇ ਜਿਹੜਾ ਨਾਮ ਨੌ ਨਿਧੀਆਂ ਦਾ ਖਜ਼ਾਨਾ ਨਾ, ਨਾਮ ਨਿਧਾਨ ਅਪਾਰ, ਜਿਹਦਾ ਕੋਈ ਪਾਰਾਵਾਰ ਹੀ ਨਹੀਂ, ਜਿਹਦਾ ਕੋਈ ਅੰਤ ਹੀ ਨਹੀਂ, ਜਿਹਦਾ ਕੋਈ ਲੇਖਾ ਹੀ ਨਹੀਂ। ਨਾਮ ਨਿਧਾਨ ਅਪਾਰ ਭਗਤਾ ਮਨ ਵਸੇ, ਕਹਿੰਦੇ ਰੱਬ ਦੇ ਪਿਆਰੇ ਜਿਹੜੇ ਭਗਤ ਜਨ ਉਹਨਾਂ ਦੇ ਮਨ ਦੇ ਵਿੱਚ ਇਹ ਨੌ ਨਿਧੀਆਂ ਦੇ ਖਜ਼ਾਨਾ ਕਹਿੰਦੇ ਨਾਮ ਵਸਿਆ ਸਤਿਗੁਰੂ ਅਰਜਨ ਸਾਹਿਬ ਜੀ ਦੇ ਹਿਰਦੇ ਅੰਦਰ ਜੀ।
ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ। ਸਾਹਿਬ ਜੀ ਕਹਿੰਦੇ ਮਰਨਾ ਵੀ ਦੁੱਖ ਹੈ, ਜੰਮਣਾ ਵੀ ਦੁੱਖ ਹੈ, ਬੜਾ ਵੱਡਾ ਦੁੱਖ ਆ ਮੌਤ ਦਾ। ਦੁੱਖ ਭਾਵਾਂ ਸਤਿਗੁਰਾਂ ਨੇ ਭੁੱਖ ਦੇ ਵੀ ਲਿਖਿਆ, ਦੁੱਖ ਭਾਵਾਂ ਰੋਗ ਦਾ ਵੀ ਲਿਖਿਆ, ਦੁੱਖ ਜਮਾਂ ਦੀ ਮਾਰ ਦਾ ਵੀ ਲਿਖਿਆ, ਦੁੱਖ ਇੱਕ ਵਿਛੋੜੇ ਦਾ ਵੀ ਲਿਖਿਆ। ਪਰਿਵਾਰ ਨਾਲੋਂ ਜੀ ਦਾ ਜਦੋਂ ਕਿਸੇ ਦਾ ਵਿਛੋੜਾ ਪੈਂਦਾ, ਉਹ ਵਿਛੋੜਾ ਦੇ ਵੀ ਦੁੱਖ ਦੱਸਦੇ ਨੇ। ਤੇ ਇੱਥੇ ਸਾਹਿਬ ਜੀ ਕਹਿੰਦੇ ਜਨਮ ਮਰਨ, ਮਰਨ ਦਾ ਕਬੀਰ ਸਾਹਿਬ ਜੀ ਪਾਵਨ ਬਾਣੀ ਤੇ ਬਚਨ ਕਰਦੇ ਨੇ, ਜੱਗ ਮਰਨ ਨਾ ਭਾਇਆ। ਮੌਤ ਕਿਸੇ ਨੂੰ ਨਹੀਂ ਸਾਧ ਸੰਗਤ ਜੀ, ਕੋਈ ਨਹੀਂ ਮਨੁੱਖ ਕਹਿੰਦਾ ਗਾ। ਹਾਂ, ਮੂੰਹ ਤੋਂ ਕਈ ਵਾਰੀ ਮਨੁੱਖ ਕਹਿ ਦਿੰਦਾ, ਪਰ ਜਦੋਂ ਪਤਾ ਲੱਗ ਜਾਏ ਨਾ ਮਨੁੱਖ ਨੂੰ ਵੀ ਮੌਤ ਮੇਰੀ ਆਉਣੀ ਆ, ਫਿਰ ਕੁਝ ਚੰਗਾ ਨਹੀਂ ਲੱਗਦਾ। ਸਾਹਿਬ ਜੀ ਕਹਿੰਦੇ ਜਨਮ ਮਰਨ ਮੋਹ, ਇਹ ਸਭ ਕੁਝ ਦੇ ਮੋਹ, ਜੰਮਣਾ ਮਰਨਾ, ਇਹ ਸਭ ਕੁਝ ਦੁੱਖ ਹੀ ਹਨ। ਜਨਮ ਮਰਨ ਦਾ ਗੇੜਾ, ਚੁਰਾਸੀ ਲੱਖ ਜੂਨ ਭੋਗਣੀ, ਜੂਨੀਆਂ ਦੇ ਵਿੱਚ ਪੈ ਕਰਕੇ ਦੁੱਖ ਭੋਗਣੇ। ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੇ। ਸਤਿਗੁਰਾਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ ਸਾਹਿਬ ਜੀ ਕਹਿੰਦੇ ਸਾਰੇ ਹੀ ਨੱਸ ਜਾਂਦੇ ਆ, ਦੌੜ ਜਾਂਦੇ ਹੈ। ਰਹਾਉ, ਰਹਾਉ ਵਾਲੀਆਂ ਪੰਕਤੀਆਂ ਦੁਆਰਾ ਸਤਿਗੁਰੂ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਜੀ। ਮੋਹੇ ਬਾਦ ਹੰਕਾਰ ਸਰ ਪਰ ਰੁੰਨਿਆ। ਸਾਹਿਬ ਜੀ ਕਹਿੰਦੇ ਭਾਈ ਜਿਹੜੇ ਮੋਹ ਦੇ ਵਿੱਚ ਪਏ ਹਨ, ਬਾਦ ਝਗੜਿਆਂ ਦੇ ਵਿੱਚ ਪਏ ਆ, ਮੋਹ ਦੇ ਵਿੱਚ ਪੈ ਕੇ ਝਗੜੇ ਕਰਨੇ। ਮੋਹੇ ਬਾਦ ਹੰਕਾਰ, ਫਿਰ ਹੰਕਾਰ ਕਰਨਾ। ਸੰਸਾਰ ਦੇ ਵਿੱਚ ਕਹਿੰਦੇ ਕੋਈ ਮੋਹ ਕਰਕੇ ਝਗੜੇ ਕਰਦਾ ਹੈ, ਕੋਈ ਹੰਕਾਰ ਕਰਕੇ ਝਗੜੇ ਕਰਦਾ ਹੈ। ਮੋਹੇ ਬਾਦ ਹੰਕਾਰ ਸਰ ਪਰ ਰੁੰਨਿਆ, ਜ਼ਰੂਰੀ ਸਾਹਿਬ ਜੀ ਕਹਿੰਦੇ ਭਾਈ ਉਹ ਉਹਨਾਂ ਨੂੰ ਰੁੰਨਣ ਹੁੰਦੀ ਹੈ, ਜਾਂ ਜ਼ਰੂਰੀ ਕਹਿੰਦੇ ਸੰਸਾਰ ਦੇ ਵਿੱਚ ਉਹਨਾਂ ਨੂੰ ਰੋਣਾ ਪੈਂਦਾ, ਰੋਂਦੇ ਆ। ਮੋਹੇ ਬਾਦ ਹੰਕਾਰ ਸਰ ਪਰ ਰੁੰਨਿਆ, ਸਰ ਪਰ ਕਹਿੰਦੇ ਅਵਸ਼, ਜ਼ਰੂਰੀ ਕਹਿੰਦੇ ਉਹ ਸੰਸਾਰ ਦੇ ਵਿੱਚ ਫਿਰ ਕਹਿੰਦੇ ਉਹਨਾਂ ਨੂੰ ਰੁੰਨਣਾ ਹੁੰਦੀ ਆ, ਉਹਨਾਂ ਨੂੰ ਰੋਣਾ ਪੈਂਦਾ ਹੈ ਜੀ। ਸੁੱਖ ਨਾ ਪੈਨ ਮੂਲ ਨਾਮ ਵਿਛੁੰਨਿਆ। ਸਾਹਿਬ ਜੀ ਕਹਿੰਦੇ ਕਦਾਚਿਤ ਵੀ ਸੁੱਖ ਨਹੀਂ ਪੈਂਦਾ, ਸੁੱਖ ਨਹੀਂ ਮਿਲਦਾ। ਸੁੱਖ ਨਾ ਪਾਇਨ, ਸੁੱਖ ਪਾਉਂਦੇ ਹੀ ਨਹੀਂ, ਸਾਰੀ ਸਾਰੀ ਆਜੂ ਦੁੱਖ ਭੋਗਦਿਆਂ ਹੀ ਲੰਘ ਜਾਂਦੀ ਹੈ। ਸੁੱਖ ਨਾ ਪਾਇਨ ਮੂਲ, ਮੂਲ ਕਹਿੰਦੇ ਕਦਾਚਿਤ ਵੀ ਨਾਮ ਵਿਛੁੰਨਿਆ, ਜਿਹੜੇ ਗੁਰੂ ਦੇ ਨਾਮ ਨਾਲੋਂ ਵਿਛੜੇ ਜੀਵ ਨੇ। ਸਾਹਿਬ ਜੀ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਮ ਨਾਲੋਂ ਵਿਛੜੇ ਆ, ਉਹਨਾਂ ਨੂੰ ਨਾ ਐਸ ਲੋਕ ਵਿੱਚ ਸੁੱਖ, ਨਾ ਉਹਨਾਂ ਨੂੰ ਪਰਲੋਕ ਵਿੱਚ ਸੁੱਖ। ਸੁੱਖ ਨਾ ਪਾਇਨ ਮੂਲ ਨਾਮ ਵਿਛੁੰਨਿਆ, ਜਿਹੜੇ ਗੁਰੂ ਦੇ ਨਾਮ ਨਾਲੋਂ, ਪਰਮੇਸ਼ਰ ਦੇ ਨਾਮ ਨਾਲੋਂ, ਹਰੀ ਦੇ ਨਾਮ ਨਾਲੋਂ ਕਹਿੰਦੇ ਜਿਹੜੇ ਵਿਛੜੇ ਆ, ਕਦਾਚਿਤ ਵੀ ਕਹਿੰਦੇ ਸੁੱਖ ਨਹੀਂ ਪਾਉਣਾ ਕਰਦੇ ਜੀ।
ਮੇਰੀ ਮੇਰੀ ਧਾਰ ਬੰਧਨ ਬੰਧਿਆ, ਆ ਮੇਰੀ ਵਸਤੂ, ਆ ਮੇਰਾ ਪਦਾਰਥ, ਆ ਮਾਇਕੀ ਪਦਾਰਥਾਂ ਨੂੰ, ਆ ਮੇਰਾ ਸੰਬੰਧੀ, ਸੋ ਮੇਰੀ ਮੇਰੀ ਧਾਰ ਬੰਧਨ ਬੰਧਿਆ। ਇਹਨਾਂ ਕਹਿੰਦੇ ਜਮ ਦੇ ਬੰਧਨਾਂ ਦੇ ਵਿੱਚ ਉਹ ਬੰਨੇ ਜਾਂਦੇ ਹਨ, ਆਪਣੇ ਆਪ ਨੂੰ ਕਹਿੰਦੇ ਬਣਾ ਲਿਆ ਹੈ ਜੀ। ਨਰਕ ਸੁਰਗ ਅਵਤਾਰ ਮਾਇਆ ਧੰਦਿਆਂ, ਸਾਹਿਬ ਜੀ ਕਹਿੰਦੇ ਭਾਈ ਕਿਤੇ ਨਰਕ ਵਿੱਚ ਪੈ ਗਏ, ਕਿਤੇ ਸੁਰਗ ਵਿੱਚ ਪੈ ਗਏ। ਨਰਕ ਸੁਰਗ ਅਵਤਾਰ, ਨਰਕਾਂ ਤੇ ਸੁਰਗਾਂ ਦੇ ਵਿੱਚ ਹੀ ਕਹਿੰਦੇ ਜਿਵੇਂ ਨੌਖ ਰਾਜੇ ਨੇ ਬੜੇ ਪੁੰਨ ਕੀਤੇ ਸੀ, ਬਹੁਤ ਪੁੰਨ ਹੋਣ ਕਰਕੇ ਉਹ ਸਵਰਗ ਨੂੰ ਚੱਲਿਆ ਸੀ ਤੇ ਰਿਖੀ ਉਹਦੀ ਪਾਲਕੀ ਚੁੱਕ ਕੇ ਸੁਰਗ ਵੱਲ ਚੱਲੇ ਸਨ। ਰਸਤੇ ਵਿੱਚ ਜਾਂਦਿਆਂ ਕਹਿੰਦੇ ਨੌਖ ਰਾਜੇ ਨੇ ਰਿਖੀਆਂ ਨੂੰ ਲੱਤ ਮਾਰੀ ਵੀ ਛੇਤੀ ਚੱਲੋ। ਉਹ ਗੁੱਸੇ ਵਿੱਚ ਆਏ, ਕ੍ਰੋਧ ਵਿੱਚ ਆਏ, ਉਹਨਾਂ ਨੇ ਉਹਦੀ ਪਾਲਕੀ ਸੀ ਜਿਹੜੀ ਉਹ ਸਿੱਟੀ ਥੱਲੇ, ਆਕਾਸ਼ ਤੋਂ ਥੱਲੇ ਡਿੱਗਿਆ। ਸੋ ਐਸੀ ਹਾਲਤ ਹੁੰਦੀ ਆ, ਸੁਰਗ ਵਿੱਚੋਂ ਨਰਕ ਵਿੱਚ ਆ ਕੇ ਡਿੱਗਦੇ ਆ। ਨਰਕ ਸੁਰਗ ਅਵਤਾਰ ਮਾਇਆ ਧੰਦਿਆਂ, ਇਹ ਮਾਇਕੀ ਧੰਦਿਆਂ ਕਰਕੇ ਹੀ ਬਹੁਤਾ ਪੁੰਨਦਾਨ ਕਰਕੇ ਕਿਤੇ ਸੁਰਗ 'ਚ ਤੇ ਕਿਤੇ ਫਿਰ ਸੁਰਗ 'ਚੋਂ ਨੌਖ ਰਾਜੇ ਵਾਂਗੂ ਕਹਿੰਦੇ ਨਰਕ 'ਚ ਡਿੱਗਦੇ ਹਨ ਜੀ। ਸੋਧਤ ਸੋਧਤ ਸੋਧ ਤਤ ਵਿਚਾਰਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸੋਧ ਸੋਧ ਕੇ, ਜਿਵੇਂ ਕਿ ਕਿਸੇ ਚੀਜ਼ ਨੂੰ ਵਸਤੂ ਨੂੰ ਸੋਧੀ ਦੀ ਨਾ, ਭਾਵ ਵਿਚਾਰ ਵਿਚਾਰ ਕੇ, ਸੋਧਤ ਸੋਧ ਸੋਧ ਤਤ ਵਿਚਾਰਿਆ, ਕਹਿੰਦੇ ਇਹ ਤਤ, ਇਹ ਅਸਲੀਅਤ, ਇਹ ਸੱਚ ਕਹਿੰਦੇ ਵਿਚਾਰਨਾ ਕੀਤਾ ਹੈ ਜੀ। ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ, ਕਹਿੰਦੇ ਨਾਮ ਤੋਂ ਬਿਨਾ ਸੁੱਖ ਨਾਹੀ, ਕੋਈ ਵੀ ਭਾਈ ਸੁੱਖ ਪ੍ਰਾਪਤ ਨਹੀਂ ਹੁੰਦਾ। ਨਾਮ ਬਿਨਾ ਸੁੱਖ ਨਾਹੀ ਸਰ ਪਰਹਾਰਿਆ, ਇਹ ਮਨੁੱਖ ਆਪਣੇ ਜੀਵਨ ਦੀ ਬਾਜੀ ਜ਼ਰੂਰੀ ਕਹਿੰਦੇ ਹਾਰ ਕੇ ਇੱਥੋਂ ਜਾਂਦਾ ਹੈ ਜੀ। ਆਵੇ ਜਾਹੇ ਅਨੇਕ ਮਰ ਮਰ ਜਨਮ ਤੇ, ਉਹਨਾਂ ਦੀ ਗਿਣਤੀ ਨਹੀਂ ਸਾਹਿਬ ਜੀ ਕਹਿੰਦੇ ਕਿ ਕਿੰਨੇ ਕੁ ਆਉਣ ਜਾਣ ਦੇ ਗੇੜੇ ਵਿੱਚ ਹੀ ਪਏ ਹੋਏ ਆ, ਚੁਰਾਸੀ ਲੱਖ ਚੱਕਰ ਦੇ ਵਿੱਚ ਪਏ ਹੋਏ ਆ। ਆਵੇ ਜਾਹੇ ਅਨੇਕ ਮਰ ਮਰ ਜਨਮ ਤੇ, ਮਰ ਪਏ ਜਨਮ ਪਏ, ਜੂਨੀਆਂ ਭੋਗਲੀਆਂ, ਦੁੱਖ ਭੋਗ ਲਏ। ਇਸ ਤਰ੍ਹਾਂ ਕਹਿੰਦੇ ਉਹਨਾਂ ਦੀ ਕੋਈ ਗਿਣਤੀ ਨਹੀਂ, ਇੰਨੇ ਕੁ ਕਹਿੰਦੇ ਜਨਮ ਮਰਨ ਦੇ ਗੇੜੇ ਦੇ ਵਿੱਚ ਪਏ ਹੋਏ ਹਨ ਜੀ। ਬੈਣ ਬੂਝੇ ਸਭ ਵਾਦ ਜੋਨੀ ਭਰਮਤੇ, ਕਹਿੰਦੇ ਬਿਨ ਬੂਝੇ, ਗੁਰੂ ਦੀ ਸਿੱਖਿਆ ਤੇ ਬੁੱਝੇ ਤੋਂ ਬਿਨਾਂ, ਗੁਰੂ ਦੇ ਉਪਦੇਸ਼ ਤੇ ਬੁੱਝੇ ਤੋਂ ਬਿਨਾਂ ਸਭ ਵਾਦ, ਸਭ ਕਹਿੰਦੇ ਸਾਰੀ ਸ੍ਰਿਸ਼ਟੀ ਵਾਦਾਂ ਦੇ ਵਿੱਚ, ਝਗੜਿਆਂ ਦੇ ਵਿੱਚ ਪਈ ਹੈ। ਸੋ ਬਿਨ ਬੂਝੇ ਸਭ ਵਾਦ ਜੋਨੀ ਭਰਮਤੇ, ਤੇ ਜੋਨੀਆਂ ਦੇ ਵਿੱਚ ਪੈ ਕਰਕੇ ਭਰਮਦੇ ਫਿਰਦੇ ਹਨ ਜੀ।
ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ। ਕਹਿੰਦੇ ਜਿਨ੍ਹਾਂ ਤੇ ਵਾਹਿਗੁਰੂ ਅਕਾਲ ਪੁਰਖ ਦਿਆਲੂ ਹੁੰਦਾ, ਉਹਨਾਂ ਨੂੰ ਗੁਰੂ ਕੇ ਪਿਆਰਿਆਂ ਦੀ, ਸਾਧੂਆਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ, ਉਹਨਾਂ ਗੁਰੂ ਕੇ ਪਿਆਰੇ ਨੂੰ ਸਾਧੂਆਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸਾਧੂਆਂ ਦੇ ਸੰਗਤ ਦੇ ਨਾਲ ਮਿਲਦੇ, ਜਿਨ੍ਹਾਂ ਤੇ ਅਕਾਲ ਪੁਰਖ ਆਪ ਦਇਆ ਕਰਦਾ, ਦਿਆਲੂ ਹੁੰਦਾ ਹੈ ਜੀ। ਅੰਮ੍ਰਿਤ ਹਰ ਕਾ ਨਾਮ ਤਿੰਨੀ ਜਣੀ ਜਪ ਲਿਆ। ਕਹਿੰਦੇ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਨਾ, ਇਹ ਇੱਕ ਅੰਮ੍ਰਿਤ ਹੈ। ਅੰਮ੍ਰਿਤ ਹਰ ਕਾ ਨਾਮ ਤਿੰਨੀ ਜਣੀ ਜਪ ਲਿਆ। ਉਹਨਾਂ ਗੁਰੂ ਕੇ ਪਿਆਰੇ ਨੇ, ਗੁਰਮੁਖਾਂ ਨੇ, ਉਹਨਾਂ ਨੇ ਜਪਿਆ ਜਿਨ੍ਹਾਂ ਨੇ ਸਾਧੂਆਂ ਦੀ ਸੰਗਤ ਕੀਤੀ, ਰੱਬ ਦੇ ਪਿਆਰਿਆਂ ਦੀ ਜਿਨ੍ਹਾਂ ਨੂੰ ਸੰਗਤ ਪ੍ਰਾਪਤ ਹੋਈ। ਅੰਮ੍ਰਿਤ ਹਰ ਕਾ ਨਾਮ ਤਿੰਨੀ ਜਣੀ ਜਪ ਲਿਆ, ਉਹਨਾਂ ਜਨਾਂ ਨੇ ਕਹਿੰਦੇ ਜਪਣਾ ਕੀਤਾ ਹੈ ਜੀ। ਖੋਜੇ ਕੋਟ ਅਸੰਖ ਬਹੁਤ ਅਨੰਤ ਕੇ। ਸਾਹਿਬ ਜੀ ਕਹਿੰਦੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ, ਅਨੰਤ ਸਰੂਪ ਨੂੰ ਬਹੁਤ ਹੀ ਕਹਿੰਦੇ ਖੋਜਦੇ, ਅਸੰਖ ਗਿਣਤੀ ਨਹੀਂ ਭਾਵ ਇੰਨੇ ਉਹ ਖੋਜਣ ਵਾਲੇ ਹਨ, ਉਹਦੀ ਪ੍ਰਾਪਤੀ ਕਰਨ ਵਾਲੇ। ਸੋ ਖੋਜੇ ਕੋਟ ਉਹਦੀ ਪ੍ਰਾਪਤੀ ਵਾਸਤੇ, ਖੋਜੇ ਕੋਟ ਅਸੰਖ ਬਹੁਤ ਅਨੰਤ ਕੇ, ਉਸ ਅਨੰਤ ਸਰੂਪ ਨੂੰ ਬਹੁਤ ਹੀ ਕਹਿੰਦੇ ਖੋਜਦੇ ਹਨ, ਅਸੰਖੀ ਉਹਨੂੰ ਖੋਜਣਾ ਕਰਦੇ ਹਨ, ਬਹੁਤ ਹੀ ਉਹਨੂੰ ਖੋਜਦੇ ਹਨ ਜੀ, ਬਹੁਤ ਤਰ੍ਹਾਂ ਦੇ ਨਾਲ ਜੀ। ਜਿਸੇ ਬੁਝਾਏ ਆਪ ਨੇੜਾ ਤਿਸ ਹੀ, ਪਰ ਜਿਨ੍ਹਾਂ ਨੂੰ ਗੁਰੂ ਦੁਆਰਾ ਉਹ ਆਪ ਬੁਝਾ ਦਿੰਦਾ ਵਾਹਿਗੁਰੂ ਅਕਾਲ ਪੁਰਖ, ਨੇੜਾ ਤਿਸ ਹੀ, ਉਹਨਾਂ ਨੂੰ ਉਹ ਨਜ਼ਦੀਕ ਹੀ ਦਿਸਦਾ ਹੈ, ਜਾਂ ਉਹਨਾਂ ਦੇ ਉਹ ਨੇੜੇ ਹੀ ਹੁੰਦਾ ਵਾਹਿਗੁਰੂ ਅਕਾਲ ਪੁਰਖ। ਜਿਸ ਬੁਝਾਏ ਆਪ, ਜਿਨ੍ਹਾਂ ਨੂੰ ਗੁਰੂ ਦੁਆਰਾ ਉਹ ਆਪ ਬੁਝਾ ਦਿੰਦਾ, ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਦੀ ਸਿੱਖਿਆ ਦੁਆਰਾ, ਨੇੜਾ ਤਿਸ ਹੀ, ਉਹਨਾਂ ਨੂੰ ਵਾਹਿਗੁਰੂ ਅਕਾਲ ਪੁਰਖ ਨਜ਼ਦੀਕ ਹੀ ਜਾਂ ਉਹਨਾਂ ਦੇ ਨੇੜੇ ਹੀ ਹੈ ਜੀ, ਜਾਂ ਉਹਨਾਂ ਨੂੰ ਨੇੜੇ ਦਿਸਦਾ ਹੈ ਜੀ। ਵਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦੁਆਰਾ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਬੇਨਤੀ ਕਰਦੇ ਨੇ, ਵਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ। ਹੇ ਅਕਾਲ ਪੁਰਖ ਜੀ, ਜਿਸ ਨਾਮ ਵਿੱਚ ਇੰਨੀਆਂ ਵਡਿਆਈਆਂ, ਜਿਸ ਨਾਮ ਵਿੱਚ ਸਾਰੇ ਸੁੱਖ ਹੈ, ਉਹ ਕਿਰਪਾ ਕਰਕੇ ਸਾਨੂੰ ਨਾਮ ਦੀ ਦਾਤ ਦੇਣਾ ਕਰੋ। ਤੁਸੀਂ ਦਾਤੇ ਹੋ ਨਾ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਵਿਸਰ ਨਾਹੀ ਦਾਤਾਰ, ਸਾਨੂੰ ਤੁਸੀਂ ਭੁੱਲੋ ਨਾ, ਸਾਨੂੰ ਤੁਸੀਂ ਵਿਸਰੋ ਨਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਕਿਰਪਾ ਕਰਕੇ ਆਪਣਾ ਨਾਮ ਸਾਨੂੰ ਦੇਣਾ ਕਰੋ ਜੀ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮਹਾਰਾਜ ਸੱਚੇ ਪਾਤਸ਼ਾਹ ਜੀ, ਮਨ ਵਿੱਚ ਸਦਾ ਹੀ ਇਹ ਚਾਅ ਬਣਿਆ ਰਵੇ, ਮਨ ਵਿੱਚ ਸਦਾ ਹੀ ਇਹ ਉਤਸ਼ਾਹ ਬਣਿਆ ਰਵੇ ਕਿ ਤੇਰੇ ਗੁਣ ਗਾਉਂਦੇ ਰਹੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤੁਹਾਡੇ ਗੁਣਾਂ ਨੂੰ ਹੀ ਅਸੀਂ ਗਾਉਂਦੇ ਰਹੀਏ। ਗੁਣ ਗਾਵਾਂ ਦਿਨ ਰਾਤ, ਸਾਰੇ ਗੁਣ ਹੀ ਬਾਣੀ ਦੇ ਵਿੱਚ ਹਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਪਾਵਨ ਬਚਨ ਜਪਜੀ ਸਾਹਿਬ ਦੇ ਵਿੱਚ ਆਪਾਂ ਸਾਧ ਸੰਗਤ ਜੀ ਸੁਣਦੇ ਹਾਂ, ਪੜ੍ਹਦੇ ਹਾਂ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਗੁਣ ਗਾਵਾਂ ਦਿਨ ਰਾਤ ਤੇਰੇ ਗੁਣਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡੇ ਗੁਣਾਂ ਨੂੰ ਦਿਨ ਰਾਤ ਹੀ ਅਸੀਂ ਗਾਉਂਦੇ ਰਹੀਏ। ਨਾਨਕ ਚਾਉ ਇਹੋ, ਸਾਡੇ ਮਨ ਦੇ ਵਿੱਚ ਇਹ ਉਤਸ਼ਾਹ ਪੈਦਾ ਕਰੋ, ਸਾਡੇ ਮਨ ਦੇ ਵਿੱਚ ਇਹ ਚਾਅ ਪੈਦਾ ਕਰੋ ਕਿ ਤੁਹਾਡੇ ਅਸੀਂ ਗੁਣਾਂ ਨੂੰ ਹੀ ਦਿਨ ਰਾਤ ਗਾਉਂਦੇ ਰਹੀਏ। ਇਹ ਸਾਡੇ ਤੇ ਰਹਿਮਤ ਕਰੋ, ਇਹ ਸਾਡੇ ਤੇ ਕਿਰਪਾ ਕਰੋ। ਸੋ ਇਹ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਪਾਵਨ ਸ਼ਬਦ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤਾ। ਅਖਰੀ ਵਿਚਾਰ ਕਰਦੇ ਆ ਮਹਾਰਾਜ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਿਕ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ, ਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ। ਆਪ ਜੀ ਦਾ ਦੱਸਿਆ ਉਪਦੇਸ਼ ਸਤਿਗੁਰੂ ਜੀ ਹਿਰਦੇ ਤੇ ਵਸਾ ਕਰਕੇ ਕਰਤਾਰਥ ਕਰਨਾ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਵਿਸਰ ਨਾਹੀ ਦਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ।